ਭਵਾਨੀਗੜ੍ਹ ਤੋਂ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਚੋਣ ਹੋਣੀ ਸੀ ਤੇ ਜਿਸ ਦੇ ਵਿੱਚ ਨਰਿੰਦਰ ਕੌਰ ਭਰਾਜ ਜਿਹੜੀ ਐਮਐਲਏ ਆ, ਕਾਫੀ ਟਾਈਮ ਤੋਂ ਲਾਰੇ ਲਾਉਂਦੀ ਆ ਰਹੀ ਸੀ ਤੇ ਹਰੇਕ ਵਾ ਹਰੇਕ ਸਾਲ ਕਹਿੰਦੀ ਆ ਰਹੀ ਸੀ ਕਿ ਹਾਂ, ਤੁਹਾਨੂੰ ਹੀ ਪ੍ਰਧਾਨ ਬਣਾਇਆ ਜਾਊਗਾ, ਪ੍ਰਧਾਨ ਬਣਾਇਆ ਜਾਊ। ਪਰ ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਆ ਨਾ ਕਿ ਰਿਸ਼ਵਤ ਨਹੀਂ ਚੱਲਦੀ, ਪਰ ਰਿਸ਼ਵਤ ਚੱਲਦੀ ਸੀ। ਤੀਹ ਲੱਖ ਇੱਥੇ ਸਾਡੇ ਤੋਂ ਲਿਆ ਗਿਆ, ਤੀਹ ਲੱਖ ਲੈ ਕੇ, ਤੀਹ ਲੱਖ ਦੀ ਸਾਡੇ ਕੋਲ ਵੀਡੀਓ ਹੈਗੀਆਂ ਨੇ। ਪਹਿਲਾਂ ਸਾਡੇ ਤੋਂ ਤੀਹ ਲੱਖ ਲਿਆ ਗਿਆ ਤੇ ਉਸ ਤੋਂ ਬਾਅਦ ਉਹ ਤੀਹ ਲੱਖ ਰੱਖਿਆ ਗਿਆ ਪੰਦਰਾਂ ਦਿਨ, ਪੰਦਰਾਂ ਦਿਨ ਤੀਹ ਲੱਖ ਰੱਖ ਕੇ ਫਿਰ ਵਾਪਸ ਕੀਤਾ ਗਿਆ ਪੰਦਰਾਂ ਦਿਨ ਬਾਅਦ, ਤੇ ਦੂਸਰੀ ਧਿਰ ਤੋਂ ਵੀਹ ਪੈਸੇ ਲਏ ਗਏ, ਦੂਸਰੀ ਧਿਰ ਤੋਂ ਪੈਸੇ ਲੈ ਕੇ ਪ੍ਰਧਾਨ ਚੁਣਿਆ ਗਿਆ। ਤੇ ਸਾਡੇ ਨਾਲ ਵਾਅਦਾ ਕਰਕੇ ਅੱਜ ਦੂਸਰਾ ਪ੍ਰਧਾਨ ਚੁਣਿਆ ਗਿਆ ਤੇ ਸਾਡੇ ਮਨਜੀਤ ਸਿੰਘ ਜਿਹੜੇ ਫੱਗੂ ਵਾਲੇ ਤੋਂ ਪ੍ਰਧਾਨ, ਜਿਨ੍ਹਾਂ ਨੂੰ ਅੱਜ ਚੁਣਨਾ ਸੀ, ਉਹਨਾਂ ਨੂੰ ਸਦਮਾ ਲੱਗਿਆ ਇੱਕਦਮ। ਜਦੋਂ ਵਾਅਦਾ ਕੀਤਾ ਹੋਇਆ ਸੀ ਤਾਂ ਸਦਮਾ ਤਾਂ ਫਿਰ ਲੱਗਦਾ ਹੀ ਹੈ, ਤੇ ਉਹਨਾਂ ਨੂੰ ਸਦਮਾ ਲੱਗਿਆ। ਸਦਮੇ ਦੇ ਵਿੱਚ ਉਹਨਾਂ ਨੇ ਜ਼ਹਿਰੀਲੀ ਸਪਰੇਅ ਨਿਗਲ ਲਈ, ਜਿਸ ਕਰਕੇ ਅੱਜ ਉਹ ਹੁਣ ਇੱਥੇ ਭਵਾਨੀਗੜ੍ਹ ਹਸਪੀਟਲ 'ਚ ਦਾਖਲ ਨੇ ਤੇ ਹੁਣ ਇੱਥੋਂ ਡਾਕਟਰ ਨੇ ਉਹਨਾਂ ਨੂੰ ਰੈਫਰ ਕੀਤਾ ਪਟਿਆਲੇ। ਹੁਣ ਉਹਨਾਂ ਨੂੰ ਪਟਿਆਲੇ ਲੈ ਕੇ ਜਾਣਾ, ਇੱਥੋਂ ਪਟਿਆਲੇ ਲੈ ਕੇ ਜਾ ਰਹੇ ਹਾਂ। ਪਰ ਜਿਵੇਂ ਆਮ ਆਦਮੀ ਵੱਡੇ ਵੱਡੇ ਵਾਅਦੇ ਕਰਦੀ ਆ, ਸੁਣੋ।
ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਵੀਡੀਓ ਨੂੰ ਜਿੰਨਾ ਕੁ ਹੋ ਸਕੇ ਉਨਾ ਕੁ ਸ਼ੇਅਰ ਕਰੋ, ਭਗਵੰਤ ਮਾਨ ਤੱਕ ਜ਼ਰੂਰ ਪਹੁੰਚਾਓ, ਜਿਹੜਾ ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਸਰਕਾਰ ਆਹ ਕੁਝ ਕਰ ਰਹੀ ਆ। ਦੇਖ ਲਓ ਹਾਲ, ਆਹ ਹਾਲਾਤ ਨੇ,
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇਹ ਹਾਲਾਤ ਨੇ ਸਰਕਾਰ ਦੇ,
ਇਹ ਬੰਦਾ ਪਾਰਟੀ ਆ ਪਾਰਟੀ ਸਫਾਇਆ ਕਰੋ, ਸਫਾਇਆ ਕਰੋ, ਸਫਾਇਆ ਕਰੋ, ਸਫਾਇਆ ਕਰੋ, ਸਫਾਇਆ ਕਰੋ।
ਆਹ ਹਾਲਾਤ ਨੇ ਸਰਕਾਰ ਦੇ ਆਮ ਆਦਮੀ ਦੇ। ਦੇਖ ਲਓ, ਹਲੇ ਕਹਿੰਦੇ ਨੇ ਰਿਸ਼ਵਤ ਨਹੀਂ ਚੱਲਦੀ, ਰਿਸ਼ਵਤ ਤਾਂ ਫੁੱਲ ਚੱਲਦੀ ਹੈ। ਇਹਦਾ ਇੱਕ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ। ਓਨੀ ਰਿਸ਼ਵਤ ਤਾਂ ਹੋਰ ਰਾਜਾਂ 'ਚ ਨਹੀਂ ਚੱਲੀ ਜਿੰਨੀ ਇੱਥੇ ਚੱਲਦੀ ਹੈ। ਪਹਿਲਾਂ VOTING system ਹੁੰਦਾ ਸੀ, ਪਰ ਹੁਣ ਇਹ ਪ੍ਰਧਾਨ ਸਿੱਧੇ ਪੈਸੇ ਲੈ ਕੇ ਬਣਾਉਣ ਲੱਗ ਗਏ। ਸ਼ਰੇਆਮ ਤੱਕ ਹੈ। ਜਿੰਨਾ ਕੁ ਹੋ ਸਕੇ ਉਨਾ ਕੁ ਸ਼ੇਅਰ ਕਰੋ। ਮੇਰੀਆਂ ਦੂਸਰੀਆਂ ਵੀਡੀਓ 'ਚ ਨਾ ਸ਼ੇਅਰ ਕਰਿਆ ਕਰੋ, ਕੋਈ ਚੱਕਰ ਨਹੀਂ ਹੈਗਾ, ਪਰ ਇਹ ਵੀਡੀਓ ਨੂੰ ਫੁੱਲ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜਾ ਉਹਨਾਂ ਤੱਕ ਪਹੁੰਚ ਸਕੇ, ਪਤਾ ਲੱਗੇ ਵੀ ਹਾਂ। ਹੁਣ ਸੁਣਿਆ ਕਹਿੰਦੇ ਐਮਐਲਏ ਜੀ ਚੰਡੀਗੜ੍ਹ ਪਹੁੰਚ ਗਏ, ਨਰਿੰਦਰ ਕੌਰ ਭਰਾਜ ਜੀ ਉੱਥੇ ਬੈਠੇ ਹਲੇ ਕਹਿ ਰਹੇ ਨੇ ਕਿ ਫੱਗੂ ਵਾਲੇ ਦਾ ਮੁੰਡਾ ਬਦਨਾਮ ਕਰ ਰਿਹਾ। ਹਲੇ ਇਹ ਕਹਿ ਰਹੇ ਨੇ। ਹਲੇ ਵੀ ਆਹ ਪ੍ਰੈਸ ਵੀ ਪਹੁੰਚੀ ਹੋਈ ਹੈ, ਪੀਟੀਸੀ ਵਾਲੇ ਪਹੁੰਚੇ ਹੋਏ ਨੇ ਇੱਥੇ, ਇਹਨਾਂ ਨੇ ਵੀ ਭਰਿਆ ਨਿਊਜ਼, ਇਹ ਵੀ ਲਾਉਣਗੇ, ਟੈਨਸ਼ਨ ਨਾ ਲਓ। ਮਨਜੀਤ ਸਿੰਘ ਕਾਕਾ ਫੱਗੂ ਵਾਲੇ ਮੇਰਾ ਸਗਾ ਜੀਜਾ ਸੀ, ਸਾਲਾ ਮੈਂ ਉਹਦਾ ਰੀਅਲ। ਭਵਾਨੀਗੜ੍ਹ ਟਰੱਕ ਯੂਨੀਅਨ ਦਾ ਹਾਲ ਹੈ ਇਹ। ਅੱਜ ਵਾਅਦਾ ਸਾਡੇ ਨਾਲ ਕਰਕੇ ਤੇ ਹਾਰ ਦੂਸਰੇ ਬੰਦੇ ਦੇ ਪਾਏ ਗਏ, ਤੇ ਅੱਜ ਅਸੀਂ ਆਹ ਹਾਲਾਤਾਂ 'ਚ ਖੜੇ ਹਾਂ। ਇੰਨੇ ਸਾਲਾਂ ਤੋਂ ਆਮ ਆਦਮੀ ਪਾਰਟੀ ਦੇ ਨਾਲੇ ਸਾਥ ਦਿੱਤਾ, ਆਹ ਹਾਲਾਤ ਨੇ ਅੱਜ ਸਾਡੇ। ਵਰਕਰਾਂ ਦਾ ਸਾਥ ਦੇਣ ਦਾ, ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ ਆਹ ਨਤੀਜਾ ਹੁੰਦਾ। ਉਹ ਜਾ ਰਿਹਾ ਸਾਡਾ ਬੰਦਾ, ਦੇਖ ਲਓ।
ਲੱਗਦਾ ਤੁਹਾਨੂੰ ਕਿ ਇਦਾਂ ਦੇ ਜਿਹੜੇ ਹਾਦਸੇ ਨੇ ਪਹਿਲਾਂ ਵੀ ਵਾਪਰੇ?
ਆਹ ਨਤੀਜਾ ਨਿਕਲਦਾ ਆਮ ਆਦਮੀ ਪਾਰਟੀ ਦਾ ਸਾਥ ਦੇਣ ਦਾ। ਐਨੇ ਸਾਲਾਂ ਤੋਂ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ, ਸਾਥ ਦਿੱਤਾ। ਆਹ ਦੇਖ ਲਓ, ਅੱਜ ਸਾਰੀ ਪਬਲਿਕ ਖੜੀ ਹੈ ਇੱਥੇ। ਆਹ ਫਾਇਦਾ ਹੈ। ਜਦ ਕਿ VOTING system ਹੁੰਦਾ ਸੀ, ਵੋਟਾਂ ਦੇ ਵਿੱਚ ਜਿਹੜਾ ਚਲੋ ਲੈ ਗਿਆ, ਜਿਹਦੇ ਚ ਹੁੰਦਾ ਸੀ ਦਮ ਲੈ ਜਾਂਦਾ ਸੀ, ਪਰ ਇਹਦੇ ਨਿਰਾ ਹੀ ਪੈਸਾ ਚੱਲਣ ਲੱਗ ਗਿਆ ਯਾਰ, ਹੱਦ ਹੋ ਗਈ, ਨਿਰਾ ਹੀ ਪੈਸਾ ਚੱਲਦਾ ਹੈ। ਸੁਣਨ 'ਚ ਇਹ ਆ ਰਿਹਾ ਵੀ ਇਕਵੰਜਾ ਲੱਖ ਲਿਆ ਦੂਸਰੀ ਧਿਰ ਤੋਂ, ਇਕਵੰਜਾ ਲੱਖ ਲੈ ਕੇ ਪ੍ਰਧਾਨ ਬਣਾਇਆ। ਵੱਧ ਤੋਂ ਵੱਧ ਚੱਕ ਦਿਓ ਵੀਰ ਬਣ ਕੇ, ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੀ ਹੋ ਸਕੇ।
ਆਪਣੇ ਲੋਕਾਂ ਨੂੰ ਮਰਨ ਤੱਕ ਮਜਬੂਰ ਕਰ।